wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। ਸੂਬੇ ਦੇ ਕੈਬਨਿਟ ਮੰਤਰੀ, ਸਨਅਤੀ ਵਿਕਾਸ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ ਗਿਆ ਹੈ। ਆਪਣੀ ਇਸ ਖਾਸ ਪ੍ਰੈਸ ਕਾਨਫਰੰਸ ਦੇ ਵਿੱਚ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ Punjab ਦੇ ਵਿੱਚ ਸਨਅਤੀ ਵਿਕਾਸ ਨੂੰ ਲੈ ਕੇ ਕੀਤੇ ਵੱਖੋ ਵੱਖਰੇ ਫੈਸਲਿਆਂ ਬਾਰੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਹੈ। ਸੰਜੀਵ ਅਰੋੜਾ ਨੇ ਕਿਹਾ ਕਿ ਸੂਬੇ ਦੇ ਵਿੱਚ ਇੰਡਸਟਰੀ ਦੇ ਵਿਕਾਸ ਦੇ ਲਈ ਵੱਖੋ ਵੱਖਰੀਆਂ ਕਮੇਟੀਆਂ ਬਣਾਈਆਂ ਗਈਆਂ ਤੇ ਇਹਨਾਂ ਕਮੇਟੀਆਂ ਦੇ ਅਹੁਦੇਦਾਰਾਂ, ਚੇਅਰਮੈਨਸ ਦੇ ਨਾਮ ਦਾ ਐਲਾਨ ਵੀ ਸੰਜੀਵ ਅਰੋੜਾ ਦੇ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਇਹਨਾਂ ਕਮੇਟੀਆਂ ਦੇ ਨਾਲ ਸੂਬੇ ਦੇ ਵਿੱਚ ਇੰਡਸਟਰੀ ਦੀ ਡਿਵੈਲਪਮੈਂਟ ਨੂੰ ਲੈ ਕੇ ਖਾਸ ਹੁਲਾਰਾ ਦੇਖਣ ਨੂੰ ਮਿਲੇਗਾ। ਸੰਜੀਵ ਅਰੋੜਾ ਨੇ ਕਿਹਾ ਕਿ Punjab ਸਰਕਾਰ ਸੂਬੇ ਦੇ ਵਿੱਚ ਕਾਰੋਬਾਰ, ਵਪਾਰ ਤੇ ਇੰਡਸਟਰੀ ਦੇ ਵਿਕਾਸ ਦੇ ਲਈ ਪੂਰੀ ਤਨਦੇਹੀ ਦੇ ਨਾਲ ਕੰਮ ਕਰ ਰਹੀ ਹੈ ਤੇ ਇੰਡਸਟਰੀ ਦੇ ਵਿਕਾਸ ਦੇ ਨਾਲ ਸੂਬੇ ਦੇ ਵਿੱਚ ਰੁਜ਼ਗਾਰ ਦੀਆਂ ਸੰਭਾਵਨਾਵਾਂ ਨੂੰ ਵੀ ਹੁਲਾਰਾ ਮਿਲੇਗਾ।
ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਇੱਕ ਸਿਲਸਿਲਾ ਅਸੀਂ ਚਾਲੂ ਕੀਤਾ ਹੋਇਆ ਸੀ ਕਮੇਟੀਜ਼ ਬਣਾਉਣ ਦਾ, ਸੈਕਟੋਰਲ ਕਮੇਟੀਜ਼, ਤਾਂ ਕਿ ਹਰ ਸੈਕਟਰ ਆਪਣੀਆਂ ਦਿੱਕਤਾਂ ਔਰ ਆਪਣੇ ਆਈਡੀਏ ਸਾਨੂੰ ਦੇ ਸਕਣ। ਜਿਹੜੀ ਅਗਲੀ ਪਾਲਿਸੀ ਸਾਡੀ ਬਣਨੀ ਹੈ, ਉਹ ਹਰ ਸੈਕਟਰ ਲਈ ਹੋਵੇ। ਇਹ ਨਹੀਂ ਕਿ ਸਿਰਫ ਕਿਸੇ ਨੂੰ ਸੂਟ ਕੀਤੀ, ਕਿਸੇ ਨੂੰ ਨਹੀਂ ਕੀਤੀ। ਅਸੀਂ ਹਰ ਸੈਕਟਰ ਤੋਂ ਉਹਨਾਂ ਦੇ ਸੁਜੈਸ਼ਨਸ ਲੈ ਰਹੇ ਹਾਂ। 9 ਕਮੇਟੀਆਂ ਅਸੀਂ ਪਹਿਲਾਂ ਅਨਾਉਂਸ ਕਰ ਚੁੱਕੇ ਸੀ। ਅੱਜ ਅਸੀਂ ਫਾਈਨਲ ਅਨਾਉਂਸਮੈਂਟ 15 ਕਮੇਟੀਜ਼ ਦੀ ਕਰ ਰਹੇ ਹੈਗੇ ਹਾਂ। ਇਹਦੇ ਨਾਲ 24 ਸੈਕਟੋਰੀਅਲ ਕਮੇਟੀਜ਼ ਹੋ ਜਾਣਗੀਆਂ। ਜਿਹੜੀਆਂ ਅੱਜ ਵਾਲੀਆਂ ਕਮੇਟੀਜ਼ ਹੈ, ਉਹ IT sector, bicycle industry, auto and auto components, electric vehicles, renewable energy, steel and rolling mills, plastic and chemical products, logistic and warehousing, film media, pharmaceutical biotechnology, university coaching institute, university colleges slash coaching institutes, hospitals and health care, ਜਿਹੜੇ ਸਟਾਰਟਅਪ ਹੈ, retail, ESDM, electronic system design and manufacturing, ਇਹ ਫਿਰ 15 ਹੈਗੀਆਂ। ਇਹਨਾਂ ਦੇ ਜਿਹੜੇ ਚੇਅਰਮੈਨ ਹੈ, ਜਿਹੜੇ ਅਸੀਂ ਅਪਾਇੰਟ ਕੀਤੇ ਹੈ, ਪ੍ਰਤਾਪ ਅਗਰਵਾਲ ਹੈਗੇ IT sector ਦੇ, ਓਂਕਾਰ ਸਿੰਘ ਪਾਵਾ ਏਵਨ ਸਾਈਕਲ ਤੋਂ ਬਾਈਸਾਈਕਲ ਇੰਡਸਟਰੀ ਦੇ, Paritosh Garg Happy Forging auto and auto components, Inderveer Singh, ਈਵੇਜ ਮੋਟਰਜ਼ ਵਾਲੇ, ਇਲੈਕਟ੍ਰਿਕ ਵਹੀਕਲਸ ਦੇ। ਆਸ਼ੀਸ਼ ਕੁਮਾਰ, ਇਹ ਰੀਨਿਊਏਬਲ ਐਨਰਜੀ। ਸਚਿਤ ਜੈਨ, ਵਰਧਮਾਨ ਸਟੀਲ ਵਾਲੇ, ਇਹ steel and rolling mills. Abhi Bansal, ਇਹ ਸਰਸਵਤੀ ਐਗਰੋ ਕੈਮੀਕਲ ਦੇ ਹੈਗੇ, plastic and chemical products. Ashwani Nair, ਇਹ ਹਿੰਦ ਟਰਮੀਨਾ ਤੋਂ ਹੈਗੇ, ਇਹ logistics and warehousing. Dinesh Aulakh, film media ਦੇ। ਵਰਿੰਦਰ ਗੁਪਤਾ, IOL chemical, ਜਿਹੜੇ ਕੈਮੀਕਲਸ ਐਂਡ ਫਾਰਮਾਸਿਊਟੀਕਲ ਬਰਨਾਲਾ the company ਹੈ, ਉਹਨਾਂ ਦੇ MD ਹੈ, ਉਹਨਾਂ ਨੂੰ ਫਾਰਮਾਸਿਊਟੀਕਲ ਤੇ ਬਾਇਓਟੈਕਨੋਲੋਜੀ ਦੇ ਚੇਅਰਮੈਨ ਬਣਾਇਆ। ਜਸਪਾਲ ਸਿੰਘ ਸੰਧੂ, ਇਹ ਪਹਿਲਾਂ VC ਰਹਿ ਚੁੱਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਔਰ ਇਸ ਵੇਲੇ ਲਵਲੀ ਯੂਨੀਵਰਸਿਟੀ 'ਚ ਹੈ, ਉਹਨਾਂ ਨੂੰ ਯੂਨੀਵਰਸਿਟੀਜ਼ ਤੇ ਕੋਚਿੰਗ ਇੰਸਟੀਚਿਊਸ਼ਨ ਦਾ ਚੇਅਰਮੈਨ ਬਣਾਇਆ। ਡਾਕਟਰ ਬਿਸ਼ਮ ਮੋਹਨ DMC 'ਚ ਹੈਗੇ ਆ, ਉਹਨਾਂ ਨੂੰ ਹਸਪੀਟਲਸ ਐਂਡ ਹੈਲਥ ਕੇਅਰ the chairman ਬਣਾਇਆ। ਮਮਤਾ ਭਾਰਦਵਾਜ ਸਟਾਰਟਅਪਸ ਦਾ, ਉਮੰਗ ਜਿੰਦਲ, ਇਹ ਹੋਮਲੈਂਡ ਗਰੁੱਪ ਵਾਲੇ ਰਿਟੇਲ ਦਾ, ਕਮਲਜੀਤ ਸਿੰਘ, ਇਹ ਜਿਹੜਾ ਸੈਮੀ ਕੰਡਕਟਰ ਲੈਬੋਰਟਰੀ ਲਿਮਟਿਡ ਹੈ, ਇਹ ESDM ਜਿਹੜਾ ਅਸੀਂ ਸੈਕਟਰ ਬਣਾਇਆ, ਉਹਨਾਂ ਦੇ ਚੇਅਰਮੈਨ ਹੈ। ਇਹ ਸਾਰਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਪਹਿਲਾਂ ਵੀ ਜਿਹੜੀਆਂ ਕਮੇਟੀਜ਼ ਨੂੰ ਰਿਕੁਐਸਟ ਕੀਤੀ ਸੀ, ਇਹਨਾਂ ਨੂੰ ਵੀ ਕੀਤੀ ਹੈ ਕਿ 1 ਅਕਤੂਬਰ ਤੱਕ ਸਾਨੂੰ ਜੋ ਤੁਹਾਡੇ ਸੁਜੈਸ਼ਨ ਹੈ, ਸਾਨੂੰ ਰਿਟਨ ਵਿੱਚ ਦੇ ਦਿੱਤੇ ਜਾਣ। ਸਾਰਿਆਂ ਨੂੰ ਇੱਕ ਮੈਂਬਰ ਸੈਕਟਰੀ ਐਜ਼ ADC appoint ਕੀਤੇ ਗਏ ਆ, ਕਿਉਂਕਿ ਅੱਗੇ ਕੀ ਹੁੰਦਾ ਸੀ, ਕਮੇਟੀਆਂ ਬਣ ਜਾਂਦੀਆਂ ਸੀ, ਮੀਟਿੰਗਾਂ ਨਹੀਂ ਹੁੰਦੀਆਂ ਸੀ। So this ADC will make sure ਕਿ ਟਾਈਮ ਤੇ ਮੀਟਿੰਗਾਂ ਹੋ ਰਹੀਆਂ, ਉਹਨਾਂ ਦੇ ਮਿੰਟਸ ਡਰਾਫਟ ਹੋ ਰਹੇ ਔਰ ਸਾਨੂੰ ਰੈਗੂਲਰ ਇੰਟਰਵਲ 'ਚ ਮਿਲ ਰਹੇ ਆ।
ਤੇ ਉਧਰ ਬਲਾਤਕਾਰ ਦੇ ਜੁਰਮ ਹੇਠ ਸਜ਼ਾ ਕੱਟ ਰਹੇ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ 14ਵੀਂ ਵਾਰ 40 ਦਿਨ ਦੀ ਪਰੋਲ ਮਿਲ ਗਈ ਹੈ। ਰਾਮ ਰਹੀਮ ਮੰਗਲਵਾਰ ਨੂੰ ਸਵੇਰੇ ਸਿਰਸਾ ਡੇਰੇ ਲਈ ਰਵਾਨਾ ਹੋਇਆ ਹੈ। ਸਵੇਰੇ 7 ਵਜੇ ਹਨੀਪ੍ਰੀਤ ਡੇਰੇ ਦੇ ਚੇਅਰਮੈਨ ਨਾਲ ਗੱਡੀਆਂ ਤੇ ਸਵਾਰ ਹੋ ਕੇ ਰੋਹਤਕ ਪਹੁੰਚੇ, ਜਿੱਥੇ ਰਾਮ ਰਹੀਮ ਦੇ ਨਾਲ ਡੇਰੇ ਦੇ ਲਈ ਉਹ ਰਵਾਨਾ ਹੋ ਗਏ ਨੇ। ਤੁਹਾਨੂੰ ਦੱਸ ਦਈਏ, ਸਾਧਵੀ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ ਦੋਸ਼ ਸਾਬਿਤ ਹੋਣ ਤੋਂ ਬਾਅਦ ਰਾਮ ਰਹੀਮ 2017 ਤੋਂ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਹੈ। ਇਹ ਵੀ ਦੱਸ ਦਈਏ ਕਿ ਰਾਮ ਰਹੀਮ ਜਬਰ ਜਨਾਹ ਤੇ ਕਤਲ ਦੇ ਮਾਮਲੇ ਦੇ ਵਿੱਚ 20 ਸਾਲ ਦੀ ਉਮਰ ਕੈਦ ਕੱਟ ਰਿਹਾ ਹੈ। 25 ਅਗਸਤ 2017 ਨੂੰ ਰਾਮ ਰਹੀਮ ਨੂੰ ਦੋ ਸਾਧਵੀਆਂ ਦੇ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ 20 ਸਾਲ ਦੀ ਕੈਦ ਸੁਣਾਈ ਗਈ ਸੀ। ਇਸ ਤੋਂ ਬਾਅਦ 17 ਜਨਵਰੀ 2019 ਨੂੰ ਉਸ ਨੂੰ ਪੱਤਰਕਾਰ ਰਾਮਚੰਦਰ ਛਤਰਪਤੀ ਕਤਲ ਮਾਮਲੇ ਦੇ ਵਿੱਚ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਸ ਦੇ ਨਾਲ ਹੀ ਅਕਤੂਬਰ 2021 ਦੇ ਵਿੱਚ ਸੀਬੀਆਈ ਅਦਾਲਤ ਨੇ ਡੇਰਾ ਮੈਨੇਜਰ ਰਣਜੀਤ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਵੀ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਸੋ ਰਾਮ ਰਹੀਮ ਇੱਕ ਵਾਰ ਫਿਰ ਤੋਂ 14ਵੀਂ ਵਾਰ 40 ਦਿਨਾਂ ਦੇ ਪਰੋਲ ਤੇ ਜਿਹੜਾ ਹੈ ਜੇਲ੍ਹ ਤੋਂ ਬਾਹਰ ਆਇਆ ਅਤੇ ਡੇਰਾ ਸਿਰਸਾ ਦੇ ਲਈ ਜਾਣਕਾਰੀ ਦੇ ਮੁਤਾਬਕ ਉਹ ਰਵਾਨਾ ਹੋ ਗਿਆ। ਤੇ ਉਧਰ ਸ਼੍ਰੋਮਣੀ akali dal ਨੂੰ ਪੁਨਰ ਸੁਰਜੀਤ ਕਰਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਲਗਾਤਾਰ ਕੰਮ ਕਰ ਰਹੀ ਹੈ। ਕਮੇਟੀ ਦੇ 5 ਮੈਂਬਰ ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ, ਇਹ ਸਾਰੇ ਲਗਾਤਾਰ ਕੰਮ ਕਰ ਰਹੇ ਨੇ ਤੇ ਲਗਾਤਾਰ ਸ਼੍ਰੋਮਣੀ ਅਕਾਲੀ ਨੂੰ ਪੁਨਰ ਸੁਰਜੀਤ ਕਰਨ ਦੇ ਲਈ ਲੋਕਾਂ ਦੇ ਵਿੱਚ ਵੀ ਜਾ ਰਹੇ ਨੇ ਤੇ ਮੀਟਿੰਗਾਂ ਵੀ ਕਰ ਰਹੇ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਪੰਥਕ ਜਮਾਤ ਸ਼੍ਰੋਮਣੀ akali dal ਦੇ ਮੁੱਖ ਸੇਵਾਦਾਰ ਚੁਣੇ ਜਾਣ ਅਤੇ ਬੁਲਾਏ ਜਾਣ ਦੇ ਰੱਖੇ ਗਏ ਇਜਲਾਸ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਰਨ ਦੀ ਇਜਾਜ਼ਤ ਦੇਣ ਲਈ ਪੱਤਰ ਜਿਹੜਾ ਹੈ ਉਹ ਹਰਜਿੰਦਰ ਸਿੰਘ ਧਾਮੀ ਨੂੰ ਇਹਨਾਂ ਵੱਲੋਂ ਪੱਤਰ ਲਿਖਿਆ ਗਿਆ ਹੈ। ਇਸ ਬਿਆਨ ਦੇ ਵਿੱਚ ਭਰਤੀ ਕਮੇਟੀ ਦੇ ਮੈਂਬਰਾਂ ਨੇ ਕਿਹਾ ਕਿ ਕਮੇਟੀ ਦੇ ਵਿੱਚ ਬਤੌਰ ਕਾਰਜਸ਼ੀਲ ਮੈਂਬਰ ਉਹਨਾਂ ਨੇ ਪੂਰਨ ਸਮਰਪਿਤ ਭਾਵਨਾ ਹੇਠ ਹੁਕਮਨਾਮਾ ਸਾਹਿਬ ਦੀ ਭਾਵਨਾ ਦੀ ਇਨ ਬਿਨ ਪਾਲਣਾ ਕੀਤੀ ਹੈ। ਸੋ ਦਸੰਬਰ ਨੂੰ ਜਾਰੀ ਹੁਕਮਨਾਮਾ ਸਾਹਿਬ ਦੀ ਭਾਵਨਾ ਦੇ ਆਖਰੀ ਪੜਾਅ ਨੂੰ ਪੂਰਾ ਕਰਨ ਦੇ ਲਈ ਪੰਥਕ ਪਰੰਪਰਾਵਾਂ ਤਹਿਤ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਸ ਨੂੰ ਨੇਪਰੇ ਚਾੜ੍ਹਨ ਦੇ ਲਈ ਅਤੇ ਸਿਰਫ ਇਤਿਹਾਸਿਕ ਹਾਲ ਦੇ ਲਈ ਇਜਾਜ਼ਤ ਬਾਕੀ ਬਚੀ ਹੈ। ਸੋ ਇਜਾਜ਼ਤ ਮੰਗੀ ਹੈ ਉਹਨਾਂ ਵੱਲੋਂ ਕਿ ਇਸ ਪੂਰੀ ਕਾਰਵਾਈ ਨੂੰ ਨੇਪਰੇ ਚਾੜ੍ਹਨ ਦੇ ਲਈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕਰਨ ਦੇ ਲਈ ਉਹਨਾਂ ਵੱਲੋਂ ਇਹ ਚਿੱਠੀ ਹਰਜਿੰਦਰ ਸਿੰਘ ਧਾਮੀ ਨੂੰ ਦਿੱਤੀ ਗਈ ਹੈ। ਅਤੇ ਇਸ ਦੇ ਵਿੱਚ ਪ੍ਰਵਾਨਗੀ ਵਾਲੀ ਚਿੱਠੀ ਦੇ ਵਿੱਚ ਅੱਗੇ ਲਿਖਿਆ ਹੈ ਕਿ ਭਰਤੀ ਕਮੇਟੀ ਮੈਂਬਰਾਂ ਨੇ ਕਿਹਾ ਹੈ ਕਿ ਕੌਮ, ਪੰਥ ਅਤੇ ਪੰਜਾਬੀਅਤ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਲਈ 18 ਮਾਰਚ ਨੂੰ ਸ਼ੁਰੂ ਹੋਈ ਭਰਤੀ ਮੁਹਿੰਮ ਨੂੰ ਬਹੁਤ ਸਮਰਥਨ ਤੇ ਪਿਆਰ ਮਿਲਿਆ ਹੈ। ਪੂਰਨ ਵਿਧੀ ਵਿਧਾਨ ਅਤੇ ਲੋਕਤੰਤਰੀ ਤਰੀਕੇ ਦੇ ਜ਼ਰੀਏ ਸੂਬਾਈ ਅਤੇ ਜ਼ਿਲ੍ਹਾ ਡੈਲੀਗੇਟ ਦੀ ਚੋਣ ਮੁਕੰਮਲ ਹੋ ਚੁੱਕੀ ਹੈ। ਸੋ ਇਸ ਭਰਤੀ ਮੁਹਿੰਮ ਦਾ ਆਖਰੀ ਫੈਸਲਾ ਕੁੰਨ ਪੜਾਅ ਪ੍ਰਧਾਨ ਚੁਣੇ ਜਾਣ ਦੇ ਰੂਪ ਦੇ ਵਿੱਚ 11 ਅਗਸਤ ਨੂੰ ਪੂਰਾ ਕਰ ਲਿਆ ਜਾਵੇਗਾ। ਸੋ 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਸਮਾਗਮ ਕਰਨ ਦੀ ਇਜਾਜ਼ਤ ਮੰਗੀ ਗਈ ਹੈ ਪੰਜ ਮੈਂਬਰੀ ਕਮੇਟੀ ਦੇ ਵੱਲੋਂ। ਸੋ ਦੇਖਣਾ ਇਹ ਹੋਵੇਗਾ ਕਿ ਸ਼੍ਰੋਮਣੀ akali dal ਦੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਨੇ ਉਹਨਾਂ ਦਾ ਇਸ ਇਜਾਜ਼ਤ ਵਾਲੀ ਚਿੱਠੀ ਦੇ ਸੰਬੰਧ ਦੇ ਵਿੱਚ ਕੀ ਰਿਐਕਸ਼ਨ ਆਉਂਦਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਉਹਨਾਂ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ ਪੁਰਜ਼ੋਰ ਅਪੀਲ ਕੀਤੀ ਗਈ ਹੈ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਕਾਨਫਰੰਸ ਕਰਨ ਦੀ, ਮੀਟਿੰਗ ਕਰਨ ਦੀ ਇਜਾਜ਼ਤ ਉਹਨਾਂ ਨੂੰ ਦਿੱਤੀ ਜਾਵੇ। ਤੇ ਉਧਰ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਪੂਰੇ ਦੇਸ਼ ਦੇ ਵਿੱਚ ਸਮਾਗਮਾਂ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ। ਅਜਿਹੇ ਵਿੱਚ ਸੁਰੱਖਿਆ ਵਿਵਸਥਾ ਨੂੰ ਲੈ ਕੇ ਖਾਸ ਤੌਰ ਤੇ ਸਾਰੇ ਹੀ ਸੂਬਿਆਂ ਦੇ ਵਿੱਚ ਸੁਰੱਖਿਆ ਵਿਵਸਥਾ ਜਿਹੜੀ ਹੈ ਉਹ ਕੜੀ ਕਰ ਦਿੱਤੀ ਗਈ ਹੈ। ਲਾਲ ਕਿਲੇ ਦੇ ਵਿੱਚ, ਦਿੱਲੀ ਦੇ ਵਿੱਚ ਵੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਖਾਸ ਤੌਰ ਤੇ ਮੌਕ ਡਰਿਲ ਕੀਤੀ ਗਈ। ਸੋ ਸੁਰੱਖਿਆ ਅਭਿਆਸ ਮੌਕ ਡਰਿਲ ਦੇ ਦੌਰਾਨ ਡੰਮੀ ਬੰਬ ਨਾ ਲੱਭਣ ਵਾਲੇ ਕਾਂਸਟੇਬਲ ਅਤੇ ਹੈੱਡ ਕਾਂਸਟੇਬਲ ਸਮੇਤ 7 ਦਿੱਲੀ ਪੁਲਿਸ ਦੇ ਕਰਮਚਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਸੋ ਮੌਕ ਡਰਿਲ ਕੀਤੀ ਜਾਣੀ ਸੀਗੀ ਬੰਬ ਲੱਭਣ ਦੀ, ਜਿਸ ਦੇ ਵਿੱਚ ਪੁਲਿਸ ਦੇ ਕਰਮਚਾਰੀ ਨਾਕਾਮ ਰਹੇ। ਇਸ ਤੋਂ ਬਾਅਦ 7 ਕਰਮਚਾਰੀਆਂ ਨੂੰ ਜਾਣਕਾਰੀ ਦੇ ਮੁਤਾਬਿਕ ਸਸਪੈਂਡ ਕਰ ਦਿੱਤਾ ਗਿਆ। ਸਸਪੈਂਡ ਪੁਲਿਸ ਕਰਮਚਾਰੀਆਂ ਨੂੰ ਲਾਲ ਕਿਲੇ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਕੀਤਾ ਗਿਆ ਸੀ ਅਤੇ ਡਿਊਟੀ ਦੇ ਵਿੱਚ ਕੁਤਾਹੀ ਕਾਰਨਾਂ ਕਰਕੇ ਕਾਰਵਾਈ ਕੀਤੀ ਗਈ ਹੈ। ਦਿੱਲੀ ਪੁਲਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੁਰੱਖਿਆ ਵਿੱਚ ਲਾਪਰਵਾਹੀ ਵਰਤਣ ਕਾਰਨ ਪੁਲਿਸ ਕਰਮਚਾਰੀਆਂ ਨੂੰ ਮੁਅੱਤਲ ਕਰ ਦਿੱਤਾ ਗਿਆ। ਵਿਸ਼ੇਸ਼ ਸੈੱਲ ਦੀ ਇੱਕ ਟੀਮ ਸ਼ਨੀਵਾਰ ਨੂੰ ਸਾਦੇ ਕੱਪੜਿਆਂ ਦੇ ਵਿੱਚ ਇੱਕ ਡੰਮੀ ਬੰਬ ਦੇ ਨਾਲ ਲਾਲ ਕਿਲੇ ਦੇ ਵਿੱਚ ਦਾਖਲ ਹੋਈ। ਉਸ ਸਮੇਂ ਸੁਰੱਖਿਆ ਲਈ ਤਾਇਨਾਤ ਪੁਲਿਸ ਕਰਮਚਾਰੀਆਂ ਨੂੰ ਬੰਬ ਦਾ ਸਹੀ ਤਰੀਕੇ ਦੇ ਨਾਲ ਉਹ ਪਤਾ ਨਹੀਂ ਲਗਾ ਸਕੇ, ਇਸ ਕਰਕੇ ਉਹਨਾਂ ਵਿਰੁੱਧ ਇਹ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ, 15 ਅਗਸਤ ਦੇ ਪ੍ਰੋਗਰਾਮਾਂ ਦੀਆਂ ਤਿਆਰੀਆਂ ਦੇ ਹਿੱਸੇ ਵਜੋਂ ਦਿੱਲੀ ਪੁਲਿਸ ਰੋਜ਼ਾਨਾ ਅਭਿਆਸ ਕਰਦੀ ਹੈ ਤੇ ਧਿਆਨਯੋਗ ਦੇਣ ਗੱਲ ਇਹ ਹੈ ਕਿ ਆਜ਼ਾਦੀ ਦਿਵਸ ਦਾ ਮੁੱਖ ਜਸ਼ਨ ਲਾਲ ਕਿਲੇ ਦੇ ਵਿੱਚ ਹੁੰਦਾ ਹੈ ਤੇ ਇਸ ਦੌਰਾਨ 15 ਅਗਸਤ ਨੂੰ ਪ੍ਰਧਾਨ ਮੰਤਰੀ ਵੀ ਇੱਥੋਂ ਹੀ ਦੇਸ਼ ਨੂੰ ਸੰਬੋਧਨ ਕਰਦੇ ਨੇ। ਸੋ ਦਿੱਲੀ ਪੁਲਿਸ ਕਮਿਸ਼ਨਰ SBK Singh ਨੇ ਆਜ਼ਾਦੀ ਸਮਾਰੋਹ ਤੋਂ ਪਹਿਲਾਂ ਸੁਰੱਖਿਆ ਵਜੋਂ ਲਾਲ ਕਿਲੇ ਦੇ ਨੂੰ 2 ਅਗਸਤ ਤੋਂ 16 ਅਗਸਤ ਤੱਕ ਨੋ ਫਲਾਈ ਜ਼ੋਨ ਘੋਸ਼ਿਤ ਕੀਤਾ ਹੈ। ਸੋ ਬਿਆਨ ਦੇ ਮੁਤਾਬਕ ਭਾਰਤੀ ਸਿਵਲ ਡਿਫੈਂਸ ਕੋਡ 2023 ਦੀ ਧਾਰਾ 163 ਦੇ ਮੁਤਾਬਕ paraglider, para motor, hang glide, UAV, UAS, microlight aircraft, remote control aircraft, ਸੋ ਇਸ ਤਰ੍ਹਾਂ ਦੀਆਂ ਤਮਾਮ ਜੋ ਗਤੀਵਿਧੀਆਂ ਨੇ ਉਹਨਾਂ ਦੇ ਉੱਤੇ ਪਾਬੰਦੀ ਲਗਾਈ ਹੋਈ ਹੈ। ਸੋ ਸੁਰੱਖਿਆ ਵਿਵਸਥਾ ਦਿੱਲੀ ਦੇ ਵਿੱਚ ਕੜੀ ਕਰ ਦਿੱਤੀ ਗਈ ਹੈ। ਸੋ ਮੌਕ ਡਰਿਲ ਦੇ ਵਿੱਚ ਪੁਲਿਸ ਕਰਮਚਾਰੀ ਜਿਹੜੇ ਬੰਬ ਨਹੀਂ ਲੱਭ ਸਕੇ, ਉਹਨਾਂ ਦੇ ਖਿਲਾਫ ਇਹ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਸੋ ਹੁਣ ਕਰਦੇ ਹਾਂ ਮੌਸਮ ਦੀ ਜਾਣਕਾਰੀ ਦੇ ਵੱਲ ਰੁਖ। Punjab ਦੇ ਵਿੱਚ ਮੌਸਮ ਦੀ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਮੁਤਾਬਕ ਸੂਬੇ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਪੈਦਾ ਹੋ ਗਈ ਹੈ। 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਇਸ ਦੇ ਨਾਲ ਨਾਲ ਅਸਮਾਨੀ ਬਿਜਲੀ ਵੀ ਚਮਕ ਸਕਦੀ ਹੈ ਤੇ ਖਾਸ ਤੌਰ ਤੇ ਮੋਹਾਲੀ, ਚੰਡੀਗੜ੍ਹ ਅਤੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ। ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਘੱਟ ਸਮੇਂ ਦੇ ਵਿੱਚ ਤੇਜ਼ ਅਤੇ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਸੋ ਇਸ ਸਾਰੇ ਮੌਸਮ ਦੇ ਖਾਸ ਜਿਹੜਾ ਮਿਜਾਜ਼ ਬਣਿਆ ਹੋਇਆ, ਇਸ ਦਾ ਪ੍ਰਭਾਵ ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਨਵਾਂਸ਼ਹਿਰ, ਲੁਧਿਆਣਾ, ਸੰਗਰੂਰ, ਮਾਨਸਾ ਦੇ ਵਿੱਚ ਵੀ ਦਿਖਾਈ ਦੇ ਸਕਦਾ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਅਸਮਾਨੀ ਬਿਜਲੀ ਚਮਕ ਸਕਦੀ ਹੈ। ਇਸ ਤੋਂ ਇਲਾਵਾ ਬਹੁਤ ਘੱਟ ਸਮੇਂ ਦੇ ਵਿੱਚ ਤੇਜ਼ ਬਰਸਾਤ ਵੀ ਹੋ ਸਕਦੀ ਹੈ। ਸੋ ਤੇਜ਼ੀ ਦੇ ਨਾਲ ਹੋਣ ਵਾਲੀ ਇਸ ਬਰਸਾਤ ਦੇ ਕਾਰਨ ਮੌਸਮ ਵੀ ਇੱਕਦਮ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਵੀ ਗਿਰਾਵਟ ਆ ਸਕਦੀ ਹੈ। ਸੋ ਇਹਨਾਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਮੌਸਮ ਵਿਭਾਗ ਨੇ ਸਾਵਧਾਨ ਰਹਿਣ ਦੀ ਚੇਤਾਵਨੀ ਦਿੱਤੀ ਹੈ। ਮੌਸਮ ਦੀ ਇਸ ਤੀਬਰਤਾ ਦੇ ਚੱਲਦਿਆਂ ਟ੍ਰੈਫਿਕ ਅਤੇ ਬਿਜਲੀ ਸਪਲਾਈ ਦੇ ਵਿੱਚ ਵੀ ਰੁਕਾਵਟ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਜੇਕਰ ਮੀਂਹ ਦੀ ਗੱਲ ਕਰੀਏ ਤਾਂ ਪਟਿਆਲਾ, ਪਠਾਨਕੋਟ, ਮੋਹਾਲੀ ਦੇ ਵਿੱਚ ਵੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦਰਜ ਕੀਤੀ ਜਾ ਸਕਦੀ ਹੈ। ਇਸੇ ਦੌਰਾਨ ਤੁਹਾਨੂੰ ਦੱਸ ਦਈਏ, ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਇਸ ਕਾਰਨ ਭਾਖੜਾ ਅਤੇ ਪੋਂਗ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਭਾਖੜਾ ਪ੍ਰਬੰਧਨ ਵੱਲੋਂ ਫਲੱਡ ਗੇਟ ਖੋਲ੍ਹਣ ਸੰਬੰਧੀ ਚੇਤਾਵਨੀ ਜਾਰੀ ਕੀਤੀ ਗਈ ਹੈ ਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਲੋਕਾਂ ਨੂੰ ਅਲਰਟ ਰਹਿਣ ਦੀ ਵੀ ਸਲਾਹ ਦਿੱਤੀ ਗਈ ਹੈ। BBMB ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ ਤੇ ਭਾਖੜਾ ਡੈਮ ਦੇ ਗੇਟ ਕਿਸੇ ਵੀ ਵੇਲੇ ਖੋਲ੍ਹੇ ਜਾ ਸਕਦੇ ਨੇ। ਦਰਿਆਵਾਂ ਦੇ ਕੰਢਿਆਂ ਤੇ ਨੀਵੀਆਂ ਜਗ੍ਹਾ ਤੇ ਰਹਿਣ ਵਾਲੇ ਲੋਕਾਂ ਨੂੰ ਅਲਰਟ ਰਹਿਣ ਦੀ ਸਲਾਹ ਮੌਸਮ ਵਿਭਾਗ ਵੱਲੋਂ ਵੀ ਦਿੱਤੀ ਗਈ ਹੈ ਤੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਵੱਲੋਂ ਵੀ ਲੋਕਾਂ ਨੂੰ ਅਲਰਟ ਰਹਿਣ ਦੀ ਸਲਾਹ ਜਾਰੀ ਕੀਤੀ ਗਈ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।